ਬਹੁਤ ਜ਼ਿਆਦਾ ਨਹੀਂ ਕਰ ਸਕਦੇ, ਥੋੜਾ ਬਹੁਤ ਪਾਲਿਸੀ ਚੇਂਜ ਆਉਂਦੀ ਆ, ਉਹਦਾ ਇੰਪੈਕਟ ਤਾਂ ਪੈਂਦਾ ਆ।
ਹਾਂਜੀ, ਠੀਕ ਹੈ ਜੀ।
ਹੁਣ ਲੈਟਸ ਸੇ ਇਦਾਂ ਦੀ ਕੋਈ ਵੱਡੀ ਪਾਲਿਸੀ ਚੇਂਜ ਆ ਗਈ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਸਾਰੇ CRA ਨਾਲ ਲਿੰਕ ਕਰ ਦਿਓ, ਜਦੋਂ ਆਪਾਂ ਕਹਿੰਦੇ ਹਾਂ ਮਾਰਗੇਜਸ ਵਗੈਰਾ ਪੂਰੀਆਂ ਮਤਲਬ ਐਕਚੁਅਲੀ ਪੇਪਰ ਦੇ ਥਰੂ ਹੋਣੀ ਚਾਹੀਦੀ, ਜਿੰਨੀ ਬੰਦਾ ਕੁਆਲੀਫਾਈ ਕਰਦਾ ਉਨੀ।
ਹਾਂਜੀ,
ਜੇ ਉਦਾਂ ਦਾ ਕੋਈ ਵੱਡਾ ਕੋਈ ਸਟੈਪ ਆ ਗਿਆ ਤਾਂ that will crash the market.
ਫੇਰ ਤਾਂ Definitely. ਹਾਂਜੀ।
So otherwise ਹੁਣ ਐਕਚੁਅਲੀ ਦੂਜੀ ਸਾਈਡ ਦੇਖਿਆ ਜਾਵੇ, they are trying to give a benefits. First time home buyer ਵਾਸਤੇ ਨੇ GST ਘਟਾਤੀ ਹੈ, ਕੀ ਕਹਿੰਦੇ ਲੈਂਡ ਟ੍ਰਾਂਸਫਰ ਟੈਕਸਸ ਵੀ, ਹੈ ਨਾ।
50,000, ਹਾਂਜੀ, ਉਹਦੇ ਵਿੱਚ ਵੀ। ਤੇ ਬਾਕੀ ਇਹਨਾਂ ਨੇ ਕਿਹਾ ਕਿ HST, sorry, ਨਵੇਂ ਘਰਾਂ ਦੇ ਉੱਪਰ ਜਿਹੜੀ ਆ, ਉਹਦੇ ਨਾਲ ਵੈਸੇ ਕਾਫੀ ਜ਼ਿਆਦਾ। ਮੈਂ ਇੱਕ ਇਹਦੇ ਵਿੱਚ ਇਹ ਸੋਚ ਰਹੀ ਸੀ ਕਿ ਜੇ ਇਹ ਕਿਸੇ ਦੀ ਹੈਲਪ ਆਊਟ ਕਰਨਾ ਚਾਹੁੰਦੇ ਆ, ਸਿਰਫ ਇੱਕ ਬੜੀ ਨਾ ਉਹਦੇ ਲਈ ਹੁਣ ਇਹ ਸਕੈਨ ਕਿੱਦਾਂ ਕਰਨਗੇ ਇਸ ਚੀਜ਼ ਨੂੰ ਵੀ, ਹਨਾ?
ਹੂੰ
ਚਲੋ ਫਸਟ ਟਾਈਮ ਹਾਂ ਹੋਮ ਬਾਇਰਸ ਦੇ ਲਈ HST ਆ ਜਿਹੜੀ ਉਹ ਫ੍ਰੀ ਕਰਨੀ ਚਾਹੀਦੀ ਆ। ਜੇ ਤੁਸੀਂ ਹੈਲਪ ਕਰਨੀ ਆ, ਉਹਨਾਂ ਦੀ ਕਰੋ ਜਿਹੜੇ ਬੱਚੇ ਹਜੇ ਨਵੇਂ ਨੇ, ਉਹ ਮਾਰਕੀਟ ਦੇ ਵਿੱਚ ਘਰ ਲੈਣਾ ਚਾਹੁੰਦੇ ਆ, ਨਾ ਕਿ ਆ ਜਿਹੜੇ ਦੂਸਰੇ ਆ ਆਪਣੇ ਜਿਨ੍ਹਾਂ ਨੇ ਇਨਵੈਸਟਮੈਂਟ ਪ੍ਰਾਪਰਟੀ, ਉਹਦੇ ਉੱਤੇ ਜੇ ਥੋੜਾ ਜਿਹਾ ਇਹ ਰੋਕ ਲਾ ਦੇਣ ਨਾ ਕਿ ਇੱਕ ਬੰਦਾ ਦੋ ਜਾਂ ਤਿੰਨ ਹੀ ਰੱਖ ਸਕਦਾ, ਉਸ ਤੋਂ ਜ਼ਿਆਦਾ ਨਹੀਂ, ਤੇ ਹੋ ਸਕਦਾ ਉਹਦੇ ਨਾਲ ਥੋੜਾ ਬਹੁਤਾ ਫਰਕ ਪਵੇ।
ਹੂੰ ਉਹ ਇਹ ਤਾਂ ਇਹਨਾਂ ਨੂੰ ਪਹਿਲਾਂ ਵੀ ਕਰਨੀ ਚਾਹੀਦੀ ਹੈ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਕਿਉਂਕਿ ਜਿਹੜੀ ਹਾਊਸਿੰਗ ਆ, it's more like ਆਪਣੀ ਜ਼ਰੂਰਤ ਦੀ ਚੀਜ਼ ਹੈ ਨਾ। ਤੇ ਲਾਈਕ ਲੂਈਕ ਵਾਲਾ ਬਟਨ ਦਬਾ ਦਿਓ ਯਾਰ, ਜਿਹੜੇ ਵੀ ਸਾਨੂੰ ਦੇਖ ਰਹੇ ਨੇ ਟਿਕਟੌਕ ਤੇ, YouTube ਦੇ ਉੱਤੇ ਆ ਨਾ, ਜਿੱਥੇ ਤੁਸੀਂ ਫੋਲੋ ਕਰ ਰਹੇ ਹੋ।
ਹਾਂਜੀ, ਬਿਲਕੁਲ। ਇੱਕ ਆਪਾਂ ਆਪਣੇ ਸਟੂਡੀਓ ਦਾ ਨੰਬਰ ਬੋਲ ਦਈਏ ਪਲੀਜ਼, ਜਿੰਨੇ ਵੀ ਤੁਸੀਂ ਸਾਨੂੰ ਟਿਕਟੌਕ ਤੇ ਦੇਖ ਰਹੇ ਹੋ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਤੋਂ, ਪਲੀਜ਼ ਲਾਈਕ ਤੇ ਸ਼ੇਅਰ ਵਾਲਾ ਬਟਨ ਜ਼ਰੂਰ ਤੁਸੀਂ ਦੱਬ ਦਿਆ ਕਰੋ। ਉਹਦੇ ਨਾਲ ਕੀ ਹੁੰਦਾ ਕਿ ਹੋਰ ਵੀ ਜਿਹੜੇ ਬੰਦੇ ਆ ਆਪਣੇ ਨਾਲ ਜੁੜ ਜਾਂਦੇ ਆ ਤੇ ਕੋਈ ਇਨਫੋਰਮੇਸ਼ਨ ਜੇ ਹੈਗੀ ਆ ਅਗਲੇ ਕਿਸੇ ਦੇ ਕੰਮ ਦੀ ਗੱਲ ਹੋ ਸਕਦੀ ਆ। ਸੋ ਆਪਣਾ ਸਟੂਡੀਓ ਦਾ ਨੰਬਰ ਆ 6473668300, 647 366 8300। ਜੇ ਤੁਸੀਂ ਵੀ ਇਸ ਟੌਪਿਕ ਦੇ ਉੱਪਰ ਕੋਈ ਆਪਣਾ ਓਪੀਨੀਅਨ ਦੇਣਾ ਚਾਹੁੰਦੇ ਹੋ ਤਾਂ please feel free to call.
ਜੀ।
ਤੇ।